ਸਿੱਖ ਸੰਗਤ ਦੇ ਸਾਹਮਣੇ ਇਹਨਾਂ ਤੋਂ ਸੱਚ ਨਹੀਂ ਉਗਲਵਾ ਲੈਂਦੇ, ਓਨੀ ਦੇਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਨਹੀਂ ਸਕਦਾ। ਕਿ ਸੁਖਬੀਰ ਸਿੰਘ ਬਾਦਲ ਨੇ ਧਾਰਮਿਕ ਤੇ ਰਾਜਨੀਤਿਕ ਦੋਨੋਂ ਗੁਨਾਹ ਕੀਤੇ ਨੇ, ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਵੀ ਤੇ ਰਾਜਨੀਤਿਕ ਸਜ਼ਾ ਵੀ ਲਾਈ ਜਾ ਸਕਦੀ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜੇਕਰ ਕਿਸੇ ਤਖਤ ਦੇ ਜਥੇਦਾਰ ਨੇ ਵੀ ਗੁਨਾਹ ਕੀਤਾ ਹੋਵੇ, ਉਹਨੂੰ ਵੀ ਤਲਬ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਸਜ਼ਾ ਲਾ ਸਕਦਾ। ਤੇ ਸਿੰਘ ਸਾਹਿਬ ਫੈਸਲਾ ਕਰੀ ਬੈਠੇ ਨੇ, ਉਹ ਤਾਂ ਸਿਰਫ ਸਹੀ ਵਕਤ ਦਾ ਇੰਤਜ਼ਾਰ ਕਰ ਰਹੇ ਨੇ। ਬਾਗੀ ਤੇ ਦਾਗੀ ਦੋਹਾਂ ਧੜਿਆਂ ਦੇ ਢਾਂਚੇ ਭੰਗ ਕਰਕੇ ਅਸਤੀਫੇ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਨਵੇਂ ਅਕਾਲੀ ਦਲ ਦੀ ਸਿਰਜਣਾ ਕਰਨ ਬਾਰੇ ਵੀ ਸੋਚ ਸਕਦੇ ਨੇ। ਦੇਸ਼ ਤੇ ਦੁਨੀਆ ਵਿੱਚ ਬੈਠੇ Dard e Qaum channel ਦੇ ਸਮੂਹ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਸਿੰਘ ਸਾਹਿਬਾਨ ਨੇ ਜੋ ਫੈਸਲਾ ਕਰਨਾ ਹੈ ਉਹ ਤਾਂ ਉਹ ਕਰੀ ਬੈਠੇ ਨੇ, ਪਰ ਸਿੰਘ ਸਾਹਿਬ ਸਹੀ ਸਮੇਂ ਦਾ ਇੰਤਜ਼ਾਰ ਕਰ ਰਹੇ ਨੇ। ਦੋਸਤੋ, ਇਸ ਵੇਲੇ ਜੋ ਭਖਦਾ ਮਸਲਾ ਹੈ ਉਹ ਇਹ ਹੈ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਾਜਨੀਤਿਕ ਸਜ਼ਾ ਵੀ ਲਾਈ ਜਾ ਸਕਦੀ ਹੈ ਕਿ ਨਹੀਂ। ਇਸ ਸੰਬੰਧੀ ਇਸ ਵੇਲੇ ਚਾਰ ਧੜੇ ਨੇ ਜਾਂ ਚਾਰੋਂ ਗਰੁੱਪ ਨੇ ਜਿਹੜੇ ਇਸ ਸੰਬੰਧੀ ਆਪਣੀ ਰਾਏ ਆਪਣੇ ਢੰਗ ਨਾਲ ਦੇ ਰਹੇ ਨੇ। ਪਹਿਲਾ ਧੜਾ ਉਹ ਹੈ ਜਿਸ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਦੂਜਾ ਧੜਾ ਬਾਗੀਆਂ ਦਾ ਹੈ ਤੇ ਤੀਜਾ ਧੜਾ ਹੈ ਅਖੌਤੀ ਸਿੱਖ ਵਿਦਵਾਨਾਂ ਦਾ। ਦੋਸਤੋ, ਚੌਥਾ ਧੜਾ ਪੰਥਕ ਸੋਚ ਵਾਲੇ ਉਹਨਾਂ ਸਿੱਖ ਵਿਦਵਾਨਾਂ ਦਾ ਹੈ ਜੋ ਇਸ ਵੇਲੇ ਪੰਥ ਤੇ ਸੰਕਟ ਆਇਆ ਹੋਇਆ ਹੈ ਉਸ ਤੋਂ ਉਹ ਬਹੁਤ ਚਿੰਤਤ ਨੇ ਤੇ ਇਹਨਾਂ ਵਿਦਵਾਨਾਂ ਨੂੰ ਸਿੰਘ ਸਾਹਿਬ ਨੇ ਵਿਚਾਰ ਵਿਮਰਸ਼ ਕਰਨ ਲਈ ਬੁਲਾਇਆ ਵੀ ਹੈ ਤੇ ਇਹਨਾਂ ਨੇ ਆਪਣੇ ਵਿਚਾਰ ਉਹਨਾਂ ਨੂੰ ਦਿੱਤੇ ਵੀ ਨੇ। ਤਨਖਾਹੀਆ ਧੜਾ ਤਾਂ ਸਿਰਫ ਇੱਕੋ ਹੀ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਹੀ ਲਾਈ ਜਾ ਸਕਦੀ ਹੈ ਤੇ ਇਹਨਾਂ ਦੀ ਤਾਇਦ ਕਰ ਰਿਹਾ ਹੈ ਅਖੌਤੀ ਸਿੱਖ ਵਿਦਵਾਨਾਂ ਦਾ ਧੜਾ, ਜਿਨ੍ਹਾਂ ਵਿੱਚ ਗਿਆਨੀ ਅਜਮੇਰ ਸਿੰਘ ਤੇ ਪ੍ਰੋਫੈਸਰ ਮਨਜੀਤ ਸਿੰਘ ਆਪਣੇ ਵਿਚਾਰ ਦੇ ਚੁੱਕੇ ਨੇ। ਇਸ ਲਈ ਮੈਂ ਇਹਨਾਂ ਸੱਜਣਾਂ ਦੇ ਨਾਂ ਲੈਣ ਲਈ ਮਜਬੂਰ ਹੋਇਆ ਹਾਂ।
ਤੀਜਾ ਧੜਾ ਹੈ ਬਾਗੀ ਧੜਾ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੂੰ ਰਾਜਨੀਤਿਕ ਸਜ਼ਾ ਲਾਏ ਜਾਣ ਤੇ ਜ਼ੋਰ ਦੇ ਰਿਹਾ ਹੈ। ਇਹ ਸਾਰੇ ਧੜੇ ਆਪੋ ਆਪਣੇ ਵਿਚਾਰ ਅਕਾਲ ਤਖਤ ਸਾਹਿਬ ਤੇ ਪੰਜਾਂ ਸਿੰਘ ਸਾਹਿਬਾਨਾਂ ਨੂੰ ਦੇ ਚੁੱਕੇ ਨੇ। ਤਨਖਾਹੀਆ ਧੜਾ ਕੁਝ ਜ਼ਿਆਦਾ ਹੀ ਕਾਹਲਾ ਹੈ ਕਿ ਜੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਿਆਂ ਨੂੰ ਢਾਈ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਅਜੇ ਤੱਕ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਸੁਣਾਈ? ਉਹ ਇਹ ਚੀਕ ਚਿਹਾੜਾ ਦਿਨ ਰਾਤ ਪਾ ਰਹੇ ਨੇ। ਉਹ ਭਾਈ, ਇਹ ਇਕੱਲੇ ਤੁਹਾਡੇ ਜਰਨੈਲ ਦਾ ਮਸਲਾ ਨਹੀਂ, ਉਹਦੇ ਨਾਲ ਸਤਾਰਾਂ ਦੋਸ਼ੀ ਹੋਰ ਵੀ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਉਹਦੇ ਕੈਬਨਿਟ ਦੇ ਮੈਂਬਰ, ਉਹਦੇ ਜਿਹੜੇ ਹੈਗੇ ਆ ਹੋਰ ਅਹੁਦੇਦਾਰ, ਸਤਾਰਾਂ ਤਾਂ ਗਿਣਤੀ ਉਹਨਾਂ ਦੀ ਹੈ। ਉਹਨਾਂ ਦਾ ਵੀ ਫੈਸਲਾ ਉਹਦੇ ਨਾਲ ਹੀ ਹੋਣਾ ਹੈ, ਉਹ ਵੀ ਘੱਟ ਨਹੀਂ, ਫਰਕ ਸਿਰਫ ਉੱਨੀ ਇੱਕੀ ਦਾ ਇਹ ਹੀ ਹੋ ਸਕਦਾ ਹੈ। ਤੇ ਨਾਲੇ ਜਿੰਨੀ ਦੇਰ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ, ਇਹਨਾਂ ਦੋਹਾਂ ਸਾਬਕਾ ਜਥੇਦਾਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਸਿੱਖ ਸੰਗਤ ਦੇ ਸਾਹਮਣੇ ਇਹਨਾਂ ਤੋਂ ਸੱਚ ਨਹੀਂ ਉਗਲਵਾ ਲੈਂਦੇ, ਓਨੀ ਦੇਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਨਹੀਂ ਸਕਦਾ। ਬੇਸ਼ੱਕ ਵਿਦਵਾਨਾਂ ਦੇ ਜਿੰਨੇ ਮਰਜ਼ੀ ਵਿਚਾਰ ਸੁਣੇ ਜਾਣ, ਜਿਹੜੇ ਅਸਲ ਵਿਚਾਰ ਨੇ ਉਹ ਗਿਆਨੀ ਗੁਰਮੁਖ ਸਿੰਘ ਦੇ ਬਿਆਨ ਤੋਂ ਹੀ ਸਪਸ਼ਟ ਹੋਣਗੇ। ਹਾਂ, ਇਸ ਦੇ ਨਾਲ ਸ਼੍ਰੋਮਣੀ ਕਮੇਟੀ ਨੂੰ ਵੀ, ਸ਼੍ਰੋਮਣੀ ਕਮੇਟੀ ਮੀਨਸ ਹਰਜਿੰਦਰ ਸਿੰਘ ਧਾਮੀ ਜੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਇਹਨੂੰ ਵੀ ਦੋਸ਼ੀਆਂ ਦੇ ਕਟਹਿਰੇ ਵਿੱਚ ਖੜਾ ਕੇ ਸੰਗਤਾਂ ਦੇ ਸਾਹਮਣੇ, ਪੰਥ ਦੇ ਸਾਹਮਣੇ ਇਹਨਾਂ ਤੋਂ ਇਹ ਸਪਸ਼ਟੀਕਰਨ ਲਿਆ ਜਾਊਗਾ, ਦੱਸੋ ਜੀ ਬਾਨਵੇਂ ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਚੋਂ ਸਰਸੇ ਵਾਲੇ ਸਾਧ ਦੇ ਹੱਕ 'ਚ ਕਿਉਂ ਦਿੱਤੇ ਗਏ? ਇਹਦਾ ਜਵਾਬ ਹਰਜਿੰਦਰ ਸਿੰਘ ਧਾਮੀ ਨੂੰ ਦੇਣਾ ਪੈਣਾ ਹੈ। ਜਿੰਨੀ ਦੇਰ ਉਹਨੂੰ ਤਲਬ ਨਹੀਂ ਕੀਤਾ ਜਾਂਦਾ, ਓਨੀ ਦੇਰ ਜੋ ਚਾਰ ਦੋਸ਼ ਲਾਏ ਨੇ ਉਹਨਾਂ ਚੋਂ ਇੱਕ ਦੋਸ਼ ਦਾ ਨਿਤਾਰਾ ਹੋ ਹੀ ਨਹੀਂ ਸਕਣਾ।
ਬਾਗੀ ਧੜਾ ਚਾਹੁੰਦਾ ਹੈ ਵੀ ਸੁਖਬੀਰ ਬਾਦਲ ਨੂੰ ਰਾਜਨੀਤਿਕ ਸਜ਼ਾ ਲਾਈ ਜਾਵੇ। ਹੁਣ ਪੰਥਕ ਸੋਚ ਵਾਲੇ ਜੋ ਵਿਦਵਾਨ ਨੇ, ਉਹਨਾਂ ਤੋਂ ਜੋ ਸਿੰਘ ਸਾਹਿਬ ਨੇ ਵਿਚਾਰ ਉਹਨਾਂ ਦੇ ਲਏ, ਉਹਨਾਂ ਦੋ ਵਿਦਵਾਨਾਂ ਦਾ ਹੀ ਮੈਂ ਜ਼ਿਕਰ ਕਰੂੰਗਾ। ਇੱਕ ਤਾਂ ਹੈ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਅਮਰਜੀਤ ਸਿੰਘ ਜੀ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪਹਿਲਾਂ ਤੋਂ ਹੀ ਸਲਾਹਕਾਰ ਬੋਰਡ ਦੇ ਮੈਂਬਰ ਨੇ, ਇੱਕ ਉਹ। ਦੂਜੇ ਹਨ ਜੀ ਭਾਈ ਸਿਮਰਨ ਸਿੰਘ ਸਿੱਖ ਵਿਦਵਾਨ, ਜਿਹੜੇ ਅਠਾਰਾਂ ਕਿਤਾਬਾਂ ਪੰਥ ਦੀ ਝੋਲੀ ਪਾ ਚੁੱਕੇ ਨੇ। ਉਹ ਸਿੰਘ ਸਾਹਿਬ ਨਾਲ ਜਦੋਂ ਇਹਨਾਂ ਦੀ ਵਿਚਾਰ ਹੋਈ, ਇਹਨਾਂ ਨੇ ਰਾਏ ਇਹੋ ਦਿੱਤੀ ਕਿ ਜੀ ਦੇਖੋ, ਜੇ ਸੁਖਬੀਰ ਸਿੰਘ ਬਾਦਲ ਜਾਂ ਉਹਦੇ ਸਹਿਯੋਗੀਆਂ ਨੇ ਧਾਰਮਿਕ ਗੁਨਾਹ ਕੀਤੇ ਨੇ, ਧਾਰਮਿਕ ਗਲਤੀਆਂ ਕੀਤੀਆਂ ਨੇ, ਤਾਂ ਉਹਨਾਂ ਨੂੰ ਧਾਰਮਿਕ ਸਜ਼ਾ ਹੀ ਦਿੱਤੀ ਜਾ ਸਕਦੀ ਹੈ, ਹੋਰ ਨਹੀਂ। ਪਰ ਜੇ ਉਹਨਾਂ ਨੇ ਰਾਜਨੀਤਿਕ ਗਲਤੀਆਂ ਕੀਤੀਆਂ ਨੇ, ਰਾਜਨੀਤਿਕ ਗੁਨਾਹ ਕੀਤੇ ਨੇ, ਤਾਂ ਉਹਨਾਂ ਨੂੰ ਰਾਜਨੀਤਿਕ ਸਜ਼ਾ ਦਿੱਤੀ ਜਾ ਸਕਦੀ ਹੈ। ਜੋ ਤਨਖਾਹੀਆ ਜਿਹਦਾ ਮਸਲੇ ਦਾ ਸਭ ਤੋਂ ਵੱਧ ਡਿਸਕਸ ਹੋ ਰਹੀ ਹੈ, ਪ੍ਰਚਾਰ ਹੋ ਰਿਹਾ ਹੈ, ਉਹ ਹੈ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਧਾਰਮਿਕ ਗੁਨਾਹ ਵੀ ਕੀਤੇ ਨੇ ਤੇ ਰਾਜਨੀਤਿਕ ਗੁਨਾਹ ਵੀ ਕੀਤੇ ਨੇ। ਇਹ ਬਾਗੀ ਧੜੇ ਨੇ ਉਹਨਾਂ ਤੇ ਜਿਹੜੇ ਦੋਸ਼ ਲਾਏ ਨੇ ਚਾਰ, ਉਹਨਾਂ ਦੋਸ਼ਾਂ ਵਿੱਚ ਸ਼ਾਮਲ ਹੈ। ਹੁਣ ਇਹਦਾ ਮਤਲਬ ਹੈ ਕਿ ਵਿਦਵਾਨਾਂ ਨੇ ਜੋ ਰਾਏ ਦਿੱਤੀ ਹੈ ਉਹ ਇਹ, ਜਿਹਦੇ ਵਿੱਚ ਕਿ ਸ਼੍ਰੋਮਣੀ ਕਮੇਟੀ ਦੇ ਸਿੱਖ ਸਲਾਹਕਾਰ ਬੋਰਡ ਦੇ ਮੈਂਬਰ ਡਾਕਟਰ ਅਮਰਜੀਤ ਸਿੰਘ ਵੀ ਨੇ, ਭਾਈ ਸਿਮਰਜੀਤ ਸਿੰਘ ਅਨੰਦਪੁਰ ਸਾਹਿਬ ਵਾਲੇ ਵੀ ਨੇ, ਉਹਨਾਂ ਨੇ ਇਹ ਦਿੱਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਧਾਰਮਿਕ ਤੇ ਰਾਜਨੀਤਿਕ ਦੋਨੋਂ ਗੁਨਾਹ ਕੀਤੇ ਨੇ, ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਵੀ ਤੇ ਰਾਜਨੀਤਿਕ ਸਜ਼ਾ ਵੀ ਲਾਈ ਜਾ ਸਕਦੀ ਹੈ। ਹੁਣ ਜੋ ਦਾਗੀ ਧੜਾ ਹੈ, ਜਾਣੀ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਾਜਨੀਤਿਕ ਸਜ਼ਾ ਲਾਈ ਹੀ ਨਹੀਂ ਜਾ ਸਕਦੀ। ਉਹ ਭਲੇ ਮਾਨਸੋ, ਕੱਲ੍ਹ ਦੇ ਅਕਾਲੀਓ, ਉਹ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਅਕਾਲ ਤਖਤ ਸਾਹਿਬ ਦਾ ਇਤਿਹਾਸ ਪੜ੍ਹਿਆ ਹੀ ਨਹੀਂ। ਸਿੱਖ ਇਤਿਹਾਸ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਤੇ ਰਾਜਨੀਤਿਕ ਦੋਵੇਂ ਸਜ਼ਾ ਲਾਈਆਂ ਜਾ ਸਕਦੀਆਂ ਨੇ। ਹੋਰ ਤਾਂ ਹੋਰ, ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜੇਕਰ ਕਿਸੇ ਤਖਤ ਦੇ ਜਥੇਦਾਰ ਨੇ ਵੀ ਗੁਨਾਹ ਕੀਤਾ ਹੋਵੇ, ਉਹਨੂੰ ਵੀ ਤਲਬ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਸਜ਼ਾ ਲਾ ਸਕਦਾ ਹੈ। ਨਿਗਾਹ ਮਾਰੋ, ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਬੜਾ ਵੱਡਾ ਇਤਿਹਾਸ ਖੋਜਣ ਦੀ ਲੋੜ ਨਹੀਂ।
ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ, ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਵਾਲੇ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹਨਾਂ ਨੂੰ ਪੰਥ ਚੋਂ ਛੇਕਿਆ ਵੀ ਗਿਆ। ਪ੍ਰੋਫੈਸਰ ਦਰਸ਼ਨ ਸਿੰਘ ਰਾਗੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਮਹਾਨ ਕੀਰਤਨੀਏ, ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾਈ ਗਈ, ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ, ਜੋ ਹਾਲੇ ਤੱਕ ਛੇਕੇ ਹੋਏ ਨੇ। ਅਵਤਾਰ ਸਿੰਘ ਹਿੱਤ ਦਿੱਲੀ, ਮਾਸਟਰ ਅਕਾਲੀ ਦਲ ਵਾਲੇ ਪ੍ਰਧਾਨ, ਉਹਨਾਂ ਨੂੰ ਵੀ ਪੰਥ ਚੋਂ ਛੇਕਿਆ ਗਿਆ ਸੀ, ਉਹਨਾਂ ਨੂੰ ਵੀ ਉਹਨਾਂ ਦਾ ਬਾਈਕਾਟ ਕੀਤਾ ਗਿਆ ਸੀ, ਉਹਨਾਂ ਨੂੰ ਬਾਅਦ ਚ ਮਾਫ ਕੀਤਾ ਗਿਆ। ਹੋਰ ਬੁੱਢਾ ਦਲ ਨਿਹੰਗ ਸਿੰਘਾਂ ਦੇ ਨੌ ਸੌ ਛਿਆਨਵੇਂ ਕਰੋੜੀ ਦਲ ਦੇ ਜਥੇਦਾਰ ਬਾਬਾ ਸੰਤਾ ਸਿੰਘ ਨੂੰ ਰਾਜਨੀਤਿਕ ਸਜ਼ਾ ਐਸੀ ਦਿੱਤੀ ਗਈ ਸੀ ਕਿ ਉਹਦਾ ਸਮਾਜਿਕ ਬਾਈਕਾਟ ਕੀਤਾ ਗਿਆ ਸੀ। ਅੱਜ ਵੀ ਲੋਕ ਉਹਦਾ ਨਾਂ ਨਫ਼ਰਤ ਨਾਲ ਲੈਂਦੇ ਨੇ। ਤੇ ਇਹ ਸੱਜਣ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ ਤੋਂ ਤਾਂ ਰਾਜਨੀਤਿਕ ਸਜ਼ਾ ਹੀ ਨਹੀਂ ਲਈ ਜਾ ਸਕਦੀ, ਧਾਰਮਿਕ। ਉਹ ਭਾਈ ਭਾਂਡੇ ਮਾਂਜਣ ਦੀ ਵੀ ਕੋਈ ਸਜ਼ਾ ਹੈ, ਕੀਰਤਨ ਸੁਣਨ ਦੀ ਵੀ ਕੋਈ ਸਜ਼ਾ ਹੈ, ਪਾਠ ਕਰਨ ਦੀ ਵੀ ਕੋਈ ਸਜ਼ਾ ਹੈ। ਇਹ ਤਾਂ ਸਾਰੀ ਸੰਗਤਾਂ ਹੀ ਕਰਦੀਆਂ ਨੇ। ਇਹ ਤਾਂ ਛੋਟੇ-ਮੋਟੇ ਗੁਨਾਹਾਂ ਦੀ ਵੀ ਪਸ਼ਚਾਤਾਪ ਕਰਨ ਵਾਸਤੇ ਲਾਈ ਜਾਂਦੀ ਹੈ, ਪਰ ਜਿਹੜੇ ਗੁਨਾਹ ਤੁਸੀਂ ਤੇ ਤੁਹਾਡੇ ਜਰਨੈਲ ਨੇ ਕੀਤੇ ਨੇ, ਉੱਥੇ ਧਾਰਮਿਕ ਪਲੱਸ ਰਾਜਨੀਤਿਕ ਇਹਨਾਂ ਦੋਨਾਂ ਨੂੰ ਜੋੜ ਕੇ ਉਹਦਾ ਸਮਾਜਿਕ ਬਾਈਕਾਟ ਵੀ ਕੀਤਾ ਜਾ ਸਕਦਾ ਹੈ। ਪਰ ਕਿਉਂਕਿ ਉਹ ਸਿੱਖਾਂ ਦੀ ਪ੍ਰਤੀਨਿਧ ਜਮਾਤ ਅਕਾਲੀ ਦਲ ਦੀ ਨੁਮਾਇੰਦਗੀ ਭਾਵੇਂ ਕਰਨ ਵਿੱਚ ਕਾਮਯਾਬ ਨਹੀਂ ਹੋਏ, ਉਸ ਨੂੰ ਬਚਾਉਣ ਲਈ ਬਾਗੀ ਤੇ ਦਾਗੀ ਦੋਹਾਂ ਧੜਿਆਂ ਦੇ ਢਾਂਚੇ ਭੰਗ ਕਰਕੇ ਅਸਤੀਫੇ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਨਵੇਂ ਅਕਾਲੀ ਦਲ ਦੀ ਸਿਰਜਣਾ ਕਰਨ ਬਾਰੇ ਵੀ ਸੋਚ ਸਕਦੇ ਨੇ। ਇੱਕ ਗੱਲ ਹੋਰ, ਸਭ ਤੋਂ ਵੱਧ ਰੌਲਾ ਸੁਖਬੀਰ ਸਿੰਘ ਬਾਦਲ ਨੇ ਵੀ ਆ ਕੇ ਪਾਇਆ ਤੇ ਇਹਦੇ ਜਿਹੜੇ ਅਹਿਲਕਾਰ ਜਿਹੜੇ ਪੂਰੇ ਧੂ ਧੂ ਛੱਡੇ ਹੋਏ ਨੇ, ਉਹ ਵੀ ਰੌਲਾ ਪਾ ਰਹੇ ਨੇ ਡਿਬੇਟਾਂ 'ਚ ਵੀ, ਜੇ ਸਿੰਘ ਸਾਹਿਬ ਨੇ ਦੇਰ ਬਹੁਤ ਲਾਤੀ ਫੈਸਲਾ ਜੇ। ਉਹ ਕਿਉਂ ਭਾਈ, ਜਦੋਂ ਸੁੱਚਾ ਸਿੰਘ ਲੰਗਾਹ ਨੂੰ ਕਿੰਨੇ ਸਾਲ ਲੱਗੇ, ਉਦੋਂ ਕੋਈ ਨਹੀਂ ਕੁਛ ਕਿਹਾ। ਉਹ ਵੀ ਤਾਂ ਤੁਹਾਡਾ ਅਕਾਲੀ ਦਲ ਦਾ ਲੀਡਰ ਸੀ, ਬਹੁਤ ਵੱਡਾ ਲੀਡਰ ਸੀ, ਮੰਤਰੀ ਰਿਹਾ ਹੋਇਆ ਸੀ, ਸ਼੍ਰੋਮਣੀ ਕਮੇਟੀ ਦਾ ਉਹ ਕੈਂਡੀਡੇਟ ਸੀ ਪ੍ਰਧਾਨਗੀ ਦਾ, ਉਦੋਂ ਤਾਂ ਕੋਈ ਬੋਲਿਆ ਨਹੀਂ। ਹੁਣ ਹੁਣ ਸਾਰੇ ਜਿਹੜੇ ਚੀਕਾਂ ਮਾਰੀ ਜਾਂਦੇ ਹੋ ਵੀ ਛੇਤੀ ਕਰੋ, ਛੇਤੀ ਕਰੋ, ਛੇਤੀ ਐ ਨਹੀਂ ਹੁੰਦੀ ਹੈਗੀ ਜਿਵੇਂ ਤੁਸੀਂ ਕਰਦੇ ਹੋ, ਐਦਾਂ ਨਹੀਂ। ਗਿੱਦੜ ਦੀ ਕਾਹਲ ਨਾਲ ਬੇਰ ਕਦੇ ਨਹੀਂ ਪੱਕਦੇ ਹੁੰਦੇ। ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਸੀ, ਹੁਣ ਵੀ ਕਹਿਣਾ, ਅਜੇ ਬਹੁਤ ਕੁਝ ਸਿੰਘ ਸਾਹਿਬ ਨੂੰ ਸੋਚਣਾ ਪੈਣਾ, ਜੋ ਸੰਕਟ ਤੁਸੀਂ ਉਹਨਾਂ ਲਈ ਪੈਦਾ ਕੀਤਾ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਿਹੜੀ ਦਿੱਤੀ ਜਾਵੇ, ਧਾਰਮਿਕ, ਰਾਜਨੀਤਿਕ, ਸਮਾਜਿਕ ਬਾਈਕਾਟ ਜਾਂ ਸਾਰੀਆਂ ਇਕੱਠੀਆਂ ਕਰਕੇ ਦਿੱਤੀ ਜਾਣ, ਇਹ ਫੈਸਲਾ ਸਿੰਘ ਸਾਹਿਬ ਨੇ ਕਰਨਾ ਹੈ ਤੇ ਸਿੰਘ ਸਾਹਿਬ ਫੈਸਲਾ ਕਰੀ ਬੈਠੇ ਨੇ। ਉਹ ਤਾਂ ਸਿਰਫ ਸਹੀ ਵਕਤ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਸੰਗਤ, ਵਿਦਵਾਨ, ਬੁੱਧੀਜੀਵੀ ਸਾਰਿਆਂ ਵੱਲੋਂ ਤੇ ਦਾਗੀਆਂ ਬਾਗੀਆਂ ਵੱਲੋਂ, ਸਾਰਿਆਂ ਵੱਲੋਂ ਜਿਹੜੀਆਂ ਨੇ ਬੇਨਤੀਆਂ ਤੇ ਸਪਸ਼ਟੀਕਰਨ ਆ ਚੁੱਕੇ ਨੇ, ਰਾਇਆਂ ਆ ਚੁੱਕੀਆਂ ਨੇ, ਫੈਸਲਾ ਹੋਇਆ ਪਿਆ ਸਮਝ ਲਓ। ਪੰਜਾਂ ਸਿੰਘ ਸਾਹਿਬਾਨਾਂ ਨੇ ਗੁਰਮਤਾ ਕਰਨਾ ਤੇ ਜੋ ਉਹ ਇਹਨਾਂ ਬਾਗੀਆਂ ਤੇ ਦਾਗੀਆਂ ਨੂੰ ਸਜ਼ਾ ਦੇਣਗੇ, ਉਹ ਸਜ਼ਾ ਇਤਿਹਾਸਕ ਹੋਵੇਗੀ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।